ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਵੀ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਸਾਡੇ ਮਾਨਸਾ ਡਿਸਟ੍ਰਿਕਟ ਦੇ ਵਿੱਚ ਥੋੜਾ ਵੀਹ ਕੁ ਮਿੰਟ ਮੀਂਹ ਪੈਣ ਦੇ ਨਾਲ ਹੈ ਜਿਹੜੀ ਉਹ ਆਹ ਹਾਲਤ ਹੋ ਗਈ। ਬੀਬੀਆਂ ਨੂੰ ਬੇਨਤੀ ਹੈ ਕਿ ਹੋਰ ਵੀਰਾਂ ਨੂੰ ਵੀ ਵੀ ਟੀ ਰਿਕਸ਼ਾ ਦੇ ਉੱਤੇ ਹੈ ਨਾ ਜਿਹੜਾ ਉਹ ਸਫ਼ਰ ਨਾ ਕਰਿਆ ਕਰੋ, ਖਾਸ ਕਰਕੇ ਬਾਰਿਸ਼ ਦੇ ਟਾਈਮ ਦੇ ਉੱਤੇ, ਕਿਉਂ ਇਹ ਮਾੜੇ ਜਿਹੇ ਖੱਡੇ ਦੇ ਨਾਲ ਹੈ ਜਿਹੜਾ ਇਹ ਉਲਟ ਜਾਂਦਾ। ਤੇ ਆਓ ਤੁਹਾਨੂੰ ਦਿਖਾਉਂਦੇ ਆ ਕੀ ਕੰਡੀਸ਼ਨ ਹੈ ਇਹਦੀ। ਇਹ ਉਲਟ ਗਿਆ, ਹੁਣ ਸਿੱਧਾ ਕੀਤਾ, ਭਰਿਆ ਹੋਇਆ ਬੀਬੀਆਂ ਦੇ ਨਾਲ, ਮਸਾਂ ਬਾਹਾਂ ਫੜ ਕੇ ਅੰਦਰੋਂ ਕੱਢੀਆਂ। ਤੇ ਸੋ ਦੋਸਤੋ, ਧਿਆਨ ਰੱਖਿਆ ਕਰੋ, ਜ਼ਿਆਦਾ ਬਾਰਿਸ਼ ਦੇ ਹੁੰਦੇ ਹੋਇਆਂ ਟੀ ਰਕਸ਼ਾ ਦਾ ਸਫ਼ਰ ਹੈ ਜਿਹੜਾ ਉਹ ਨਾ ਕਰਿਆ ਕਰੋ, ਤਾਂ ਜੋ ਸੱਟ ਪੇਟ ਤੋਂ ਬਚ ਸਕੀਏ। ਇਹ ਬੀਬੀਆਂ ਭੈਣਾਂ ਨੇ ਜਿਹੜੀਆਂ, ਇਹ ਸੱਟ ਪੇਟ ਤੋਂ ਸਾਰੇ ਬਚ ਚੁੱਕੇ ਨੇ, ਪਰ ਮੀਂਹ ਦੇ ਵਿੱਚ ਜਿਹੜਾ ਇਸ਼ਨਾਨ ਹੈ ਉਹ ਸਾਰਿਆਂ ਦਾ ਜ਼ਰੂਰ ਹੋ ਗਿਆ ਹੈ। ਤੇ ਇਸ ਕਰਕੇ ਜਦੋਂ ਬਾਰਿਸ਼ ਜ਼ਿਆਦਾ ਹੁੰਦੀ ਹੈ, ਧਿਆਨ ਦਿਆ ਕਰੋ। ਧੰਨਵਾਦ ਜੀ।